Samana ਘੱਗਾ ਰੋਡ, ਜਿਸ ਦਾ ਕਿ ਪਿਛਲੇ ਕਈ ਮਹੀਨਿਆਂ ਤੋਂ ਫੋਰ ਲਾਈਨ ਰੋਡ ਬਣਨ ਦਾ ਕੰਮ ਚੱਲ ਰਿਹਾ ਹੈ, ਜੋ ਕਿ ਤਕਰੀਬਨ ਰੋਡ ਬਣ ਕੇ ਤਿਆਰ ਹੋ ਗਈ, ਜਿਸ ਨੂੰ ਲੈ ਕੇ ਕਿ ਲੋਕਾਂ ਤੇ ਦੁਕਾਨਦਾਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ। ਇਸ ਰੋਡ ਦੇ ਬਣਨ ਤੇ ਉਹਨਾਂ ਦੇ ਵੱਲੋਂ ਸੁਪਨੇ ਦੇਖੇ ਜਾ ਰਹੇ ਸਨ ਕਿ ਸਾਨੂੰ ਇਸ ਦਾ ਵੱਡਾ ਫਾਇਦਾ ਹੋਏਗਾ। ਦੱਸਣਯੋਗ ਹੈ ਕਿ ਇਸ ਰੋਡ ਨੂੰ ਫੋਰ ਲਾਈਨ ਬਣਾਉਣ ਦਾ ਟੈਂਡਰ ਕਾਂਗਰਸ ਸਰਕਾਰ ਦੇ ਵਿਧਾਇਕ ਰਜਿੰਦਰ ਸਿੰਘ ਦੇ ਵੱਲੋਂ ਕੀਤਾ ਗਿਆ ਸੀ, ਪਰ ਉਸ ਟਾਈਮ ਦੀ ਸਰਕਾਰ ਦੇ ਵਿੱਚ ਕੰਮ ਨਾ ਹੋਣ ਤੋਂ ਉਸ ਸੜਕ ਬਣਾਉਣ ਦਾ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ, ਪਰ ਸਮਾਣਾ ਵਾਸੀ ਇਸ ਸੜਕ ਬਣਨ ਤੋਂ ਪਰੇਸ਼ਾਨ ਨਜ਼ਰ ਆਏ। ਇਸ ਮੌਕੇ ਤੇ ਸੰਜੀਵ ਸਿੰਗਲਾ, ਸੋਹਨ ਬੰਸਲ, ਜਰਨੈਲ ਸਿੰਘ ਨੇ ਕਿ ਇਹ ਸੜਕ ਫੋਰ ਲਾਈਨ ਨਾ ਬਣ ਕੇ ਪਾਰਕਿੰਗ ਸੜਕ ਬਣ ਚੁੱਕੀ ਹੈ। ਉਹਨਾਂ ਆਖਿਆ ਕਿ ਇਸ ਦੇ ਦੋਨੋਂ ਪਾਸੇ ਦੁਕਾਨਦਾਰਾਂ ਦੇ ਵੱਲੋਂ ਸਮਾਨ ਜਾਂ ਫਿਰ ਗੱਡੀਆਂ ਖੜੀਆਂ ਕਰ ਦਿੱਤੀਆਂ ਜਾਂਦੀਆਂ ਨੇ, ਜਿਸ ਨਾਲ ਕਿ ਟ੍ਰੈਫਿਕ ਇਹਨਾਂ ਸੜਕਾਂ ਤੇ ਨਹੀਂ ਚੱਲਦੀ। ਉਹਨਾਂ ਆਖਿਆ ਕਿ ਸਰਕਾਰਾਂ ਦੇ ਵੱਲੋਂ ਲੋਕਾਂ ਲਈ ਕਰੋੜਾਂ ਰੁਪਏ ਲਗਾਏ ਜਾ ਰਹੇ ਨੇ, ਪਰ ਲੋਕਾਂ ਦੇ ਵੱਲੋਂ ਇਸ ਨੂੰ ਪਾਰਕਿੰਗ ਬਣਾ ਦਿੱਤਾ ਗਿਆ। ਸੋ ਜ਼ਰੂਰਤ ਹੈ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਅਤੇ ਜੋ ਦੁਕਾਨਦਾਰਾਂ ਨੇ ਇਹ ਕਬਜ਼ੇ ਕੀਤੇ ਹੋਏ ਨੇ, ਉਹ ਹਟਵਾਏ ਜਾਣ, ਤਾਂ ਜੋ ਇਸ ਰੋਡ ਨੂੰ ਚਾਲੂ ਕੀਤਾ ਜਾ ਸਕੇ।
ਮੇਰਾ ਨਾਮ ਸੰਜੀਵ ਸਿੰਗਲਾ ਹੈ ਜੀ।
ਸੰਜੀਵ ਸਿੰਗਲਾ ਜੀ, ਜਿਹੜਾ ਰੋਡ ਬਣਾਇਆ ਗਿਆ, ਖਰਬਾਂ ਰੁਪਏ ਖਰਚ ਕੀਤੇ ਆ ਫੋਰ ਲਾਈਨ ਤੇ ਸਾਰੇ ਕਿਤੇ ਗੱਡੀਆਂ ਖੜੀਆਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕੋਈ ਵੀ ਸ਼ਹਿਰ ਹੈ, ਕੋਈ ਵੀ ਕਸਬਾ ਹੈ, ਤਰੱਕੀ ਉਦੋਂ ਹੁੰਦੀ ਹੈ ਜਦੋਂ ਕੋਈ ਮੇਨ ਰੋਡ ਦੀ ਸਾਂਭ ਸੰਭਾਲ ਹੋਵੇ, ਮੇਨ ਰੋਡ ਸਾਫ਼ ਸੁਥਰਾ ਹੋਵੇ। ਪਰ ਸਾਡੇ ਸਮਾਣੇ ਦੇ ਭਾਗ ਪਤਾ ਨਹੀਂ ਕਿਹੇ ਜਿਹੇ ਨੇ, ਜਦੋਂ ਦੀ ਮੈਂ ਸੁਰਤ ਸੰਭਾਲੀ ਹੈ, ਮੇਨ ਰੋਡ ਦੀ ਤਰੱਕੀ ਸਮਾਣੇ ਦੀ ਹੋਈ ਨਹੀਂ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਾਨੂੰ ਬੜਾ ਮਾਣ ਹੈ ਸਾਡੇ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ, ਜੋ ਐਮਐਲਏ ਚੁਣੇ ਗਏ, ਉਸ ਤੋਂ ਬਾਅਦ ਮੰਤਰੀ ਵੀ ਰਹੇ। ਪੁਰਜੋਰ ਕੋਸ਼ਿਸ਼ ਕੀਤੀ, ਤਕਰੀਬਨ ਡੇਢ ਦੋ ਸਾਲ ਪਹਿਲਾਂ ਉਹਨਾਂ ਨੇ ਪ੍ਰੋਜੈਕਟ ਸ਼ੁਰੂ ਕੀਤਾ। ਉਹਨਾਂ ਨੇ ਸ਼ੁਰੂਆਤ ਤਾਂ ਕਰਤੀ, ਪਰ ਇੱਥੇ ਦੇ ਜੋ ਠੇਕੇਦਾਰ ਨੇ, ਉਹਨਾਂ ਨੇ ਪਤਾ ਨਹੀਂ ਕਿਸ ਤਰੀਕੇ ਨਾਲ ਇਹ ਕੰਮ ਸ਼ੁਰੂ ਕੀਤਾ, ਕਿਵੇਂ ਨਹੀਂ, ਕਿਵੇਂ ਇਹਦਾ ਉਦਘਾਟਨ ਹੋਇਆ, ਸ਼੍ਰੀ ਗਣੇਸ਼ ਪਤਾ ਨਹੀਂ ਕਿਹੜੇ ਢੰਗ ਨਾਲ ਹੋਇਆ, ਇਹ ਪੂਰਾ ਹੋਣ ਤੇ ਨਹੀਂ ਆ ਰਿਹਾ। ਦੂਜੀ ਗੱਲ, ਜਦੋਂ ਇਹ ਸੜਕ ਚੌੜੇ ਹੋਣ ਦਾ ਕੰਮ ਸ਼ੁਰੂ ਹੋਇਆ ਸੀ ਤਾਂ ਸਮਾਣਾ ਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਸੀ ਵੀ ਇੱਕ ਅੱਛੀ ਮੇਨ ਰੋਡ ਸਮਾਣਾ ਨਗਰੀ ਨੂੰ ਮਿਲੇਗੀ। ਪਰ ਤੁਹਾਡੇ ਸਾਹਮਣੇ ਜਿਹੜੇ ਹਾਲਾਤ ਨੇ, ਜਿਹੜੀ ਇਹ ਸਰਵਿਸ ਰੋਡ ਬਣੀ ਹੈ, ਇਹ ਸਰਵਿਸ ਰੋਡ ਨਾ ਬਣ ਕੇ ਇੱਕ ਪਾਰਕਿੰਗ ਦਾ ਜਰੀਆ ਬਣ ਗਿਆ ਹੈ। ਜਦੋਂ ਜਿਹੜਾ ਆਂਦਾ ਇੱਥੇ ਗੱਡੀ ਖੜੀ ਕਰ ਜਾਂਦਾ, ਜਿਹੜਾ ਆਂਦਾ ਗੱਡੀ ਖੋਲ ਕੇ ਬੈਠ ਜਾਂਦਾ। ਮੈਨੂੰ ਨਹੀਂ ਲੱਗਦਾ ਵੀ ਸਮਾਣਾ ਕਦੇ ਆਪਣਾ ਉੱਚਰਲੇ ਪੱਧਰ ਤੇ ਆਏਗਾ ਜਾਂ ਕੋਈ ਤਰੱਕੀ ਕਰੇਗਾ। ਬੜਾ ਅਫਸੋਸ ਹੁੰਦਾ ਹੈ ਵੀ ਸਮਾਣਾ ਕਿਹੜੇ ਪਾਸੇ ਤੁਰਿਆ ਪਿਆ ਹੈ, ਕੀ ਸਮਾਣੇ ਦੇ ਹਾਲਾਤ ਹੋਣੇ ਚਾਹੀਦੇ ਸੀ ਤੇ ਸਮਾਣੇ ਦੇ ਹਾਲਾਤ ਇਸ ਮੇਨ ਰੋਡ ਕਰਕੇ ਕੀ ਬਣ ਚੁੱਕੇ ਨੇ।
ਕੀ ਡਿਮਾਂਡ ਕਰਦੇ ਹੋ, ਕੀ ਚਾਹੁੰਦੇ ਹੋ?
ਮੇਰੀ ਹੱਥ ਜੋੜ ਕੇ ਬੇਨਤੀ ਹੈ ਸਮਾਣਾ ਪ੍ਰਸ਼ਾਸਨ ਅੱਗੇ, ਸਮਾਣੇ ਦੇ ਤਾਂ ਵੈਸੇ ਹੀ ਭਾਗ ਉੱਚੇ ਨੇ ਇਸ ਗੱਲੋਂ, ਕਿਉਂਕਿ ਜਿਹੜੇ ਡੀਐਸਪੀ ਸਾਹਿਬ ਸਮਾਣਾ ਨਗਰੀ ਨੂੰ ਮਿਲੇ ਨੇ, ਮੈਨੂੰ ਲੱਗਦਾ ਹੈ ਪੂਰੇ ਪੰਜਾਬ ਕੀ ਪੂਰੇ ਵਰਲਡ ਦੇ ਵਿੱਚ ਐਸੇ ਸਿੰਘਮ ਅਫਸਰ ਨਹੀਂ ਹੈਗੇ। ਉਹਨਾਂ ਨੂੰ ਹੱਥ ਜੋੜ ਕੇ ਬੇਨਤੀ, ਥੋੜਾ ਜਿਹਾ ਘੱਗਾ ਰੋਡ ਤੇ ਗੇੜਾ ਮਾਰੋ ਡੀਐਸਪੀ ਸਾਹਿਬ, ਟ੍ਰੈਫਿਕ ਪੁਲਿਸ ਦੀ ਡਿਊਟੀ ਲਗਾਓ ਤਾਂ ਜੋ ਇਹ ਮਾੜੇ ਹਾਲਾਤ ਬਣੇ ਪਏ ਨੇ ਆਪਣੇ ਸ਼ਹਿਰ ਦੇ, ਇਹ ਚੰਗੇ ਹੋ ਸਕਣ। ਤੁਸੀਂ ਕਰ ਸਕਦੇ ਹੋ ਇਹ, ਕਿਉਂਕਿ ਤੁਹਾਡਾ ਇੱਕ ਗੇੜਾ ਲਾਇਆ ਹੋਇਆ ਪਤਾ ਨਹੀਂ ਕਿੰਨੀ ਦੇਰ ਕੰਮ ਕਰੂਗਾ। ਬਹੁਤ
ਮੇਰਾ ਨਾਮ ਸ਼ੋਭਨ ਬੰਸਲ ਜੀ, ਆਪਣਾ ਇਹ ਗੱਡੀਆਂ ਦਾ ਕੰਮ ਹੈ ਉਰੇ, ਤੇ ਇਹ ਫੋਰ ਲਾਈਨ ਲਈ ਉਰੇ ਸੜਕ ਲਈ ਪਾਸਿੰਗ ਹੋਈ ਸੀਗੀ ਸਰਕਾਰ ਵੱਲੋਂ, ਤੇ ਇਹ ਕੰਮ ਬਸ ਪਾਰਕਿੰਗ ਦਾ ਹੀ ਰਹਿ ਗਿਆ ਗੱਡੀਆਂ ਦੀ, ਗੱਡੀਆਂ ਉਰੇ ਪਾਰਕਿੰਗ ਲੱਗਣ ਲੱਗ ਗਿਆ। ਇਹਦੇ ਕਰਕੇ ਸਾਨੂੰ ਉਰੇ ਕੰਮ ਤੇ ਬਹੁਤ ਦਿੱਕਤ ਆਉਂਦੀ ਹੈ ਵੀ ਇਹਨਾਂ ਦਾ ਕੋਈ ਹੱਲ ਕਰਾਇਆ ਜਾਵੇ ਜਲਦੀ ਤੋਂ ਜਲਦੀ, ਤੇ ਸਾਨੂੰ ਬਹੁਤ ਔਖਾ ਹੁੰਦਾ। ਸਾਰੇ ਕਿਤੇ ਉਰੇ ਪਾਰਕਿੰਗ ਲੱਗਣ ਲੱਗ ਗਈ, ਸਾਡੀ ਗੱਡੀਆਂ ਵੀ ਲੱਗਣੀਆਂ ਔਖੇ ਹੋ ਜਾਂਦੇ ਨੇ, ਕੰਮ ਹੁੰਦਾ ਨਹੀਂ ਗਾ। ਟਰੱਕਾਂ ਨੇ ਸਾਰਾ ਰਸਤਾ ਰੋਕ ਲੈਂਦੇ ਨੇ ਉਰੇ ਲੱਗ ਕੇ।
ਵੀ ਗੱਡੀਆਂ ਲੱਗਣ ਵਾਸਤੇ ਕੋਈ ਰਸਤਾ ਨਹੀਂ ਹੈ?
ਨਾ ਜੀ, ਰਸਤਾ ਖਰ- ਉਹ ਹੋ ਜਾਂਦਾ।
ਪਾਰਕਿੰਗ ਬਣ ਗਈ ਹੈ।
ਪਾਰਕਿੰਗ ਬਣ ਗਈ ਜੀ ਇਹ ਇਹਨਾਂ ਦੀ, ਇਹ ਟਰੱਕਾਂ ਦੀ। ਹਾਂਜੀ।
ਜਰਨੈਲ ਸਿੰਘ ਹੈ ਜੀ।
ਜਰਨੈਲ ਸਿੰਘ, ਕੀ ਫਾਇਦਾ ਫੋਰ ਲੇਨ ਜਿਹੜੀ ਬਣਾਈ ਗਈ ਸੀ?
ਇਹਦਾ ਫਾਇਦਾ ਤਾਂ ਕੋਈ ਨਹੀਂ ਹੋਇਆ, ਇਹਦੇ ਨਾਲ ਤਾਂ ਨੁਕਸਾਨ ਹੀ ਹੋਇਆ ਹੈ। ਇਹ ਇੰਨਾ ਪੈਸਾ ਲਾ ਕੇ ਸਰਕਾਰ ਨੇ ਫੋਰ ਲਾਈਨ ਬਣਾਇਆ ਸੀ, ਬਣਾਇਆ ਤਾਂ ਇਹ ਲੋਕਾਂ ਦੀ ਸਹੂਲਤ ਵਾਸਤੇ ਸੀ, ਪਰ ਇਹ ਤਾਂ ਲੋਕਾਂ ਨੇ ਹੋਰੇ ਪਾਸੇ ਲਾ ਲਏ, ਨੂੰ ਪਾਰਕਿੰਗ ਦੇ ਤੌਰ ਤੇ ਹੀ ਵਰਤਣ ਲੱਗੇ। ਗੱਡੀਆਂ ਖੜਾ ਜਾਂਦੇ ਨੇ, ਦੁਕਾਨਾਂ ਨੂੰ ਵੀ ਦਿੱਕਤ ਆਉਂਦੀ ਹੈ।
ਦੋਨੋਂ ਸਾਈਡਾਂ ਤੇ ਇਹੀ ਹਾਲ ਹੈ ਨਾ?
ਤੇ ਦੋਨੋਂ ਸਾਈਡਾਂ ਤੇ ਇਹੀ ਹਾਲ ਹੈ। ਜਾਣ ਆਉਣ ਵਾਸਤੇ ਗੱਡੀਆਂ ਦਾ ਰਸਤਾ ਰਹੀ ਨਹੀਂ ਹੈਗਾ। ਸਾਈਡਾਂ ਤੇ ਪਾਰਕਿੰਗ ਖੜੀ ਹੈ, ਗੱਡੀਆਂ ਦੋ ਦੋ ਘੰਟੇ ਖੜੀਆਂ ਰਹਿੰਦੀਆਂ ਨੇ, ਕੋਈ ਗੌਰ ਨਹੀਂ ਕਰਦਾ। ਦੁਕਾਨਾਂ ਵਾਲਿਆਂ ਨੂੰ ਵੀ ਔਖਾ ਹੋਇਆ ਪਿਆ। ਹੋਣਾ ਤਾਂ ਸੁਖਾਲਾ ਸੀ, ਪਰ ਇਹ ਸਰਕਾਰ ਨੇ ਸਮਕਾ ਡਿਵਾਈਡਰ ਬਣਾ ਕੇ ਉਦੋਂ ਵੀ ਮੁਸ਼ਕਿਲ ਕਰਤੀ, ਜਾਣ ਆਉਣ 'ਚ ਵੀ ਦਿੱਕਤ ਆਉਂਦੀ ਹੈ ਜੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।